ਤਿੰਨ ਟਾਈਮ ਚੋ ਕੇ?
ਦੋ ਟਾਈਮ, ਚਾਰ ਟਾਈਮ ਬਾਈ, ਜਿੰਨੇ ਵਾਰੀ ਮਰਜ਼ੀ ਚੋਏ, ਬੰਦਾ ਚੋਏ, ਬੁੜੀ ਚੋਏ, ਉਹ ਵੀ ਇਹਨੂੰ ਕੋਈ ਚੱਕਰ ਨਹੀਂ ਹੈਗਾ।
ਅੱਛਾ, ਕੋਈ ਹੈ, ਕੋਈ ਛਰਲਾ, ਕੋਈ ਫੁਹਾਰਾ, ਕੋਈ?
ਜਮਾ ਇੱਕ ਪੈਸੇ ਦਾ ਫਰਕ ਕੋਈ ਨਹੀਂ ਵੀਰੇ।
ਅੱਛਾ।
ਹਾਂਜੀ ਵੀਰੇ।
ਹੁਣ ਇੱਕੋ ਜਿਹਾ ਥਣ ਆ, ਇੱਕੋ ਜੀ ਵਿੱਥ ਤੇ ਹੈ, ਪੀੜ੍ਹੀ ਦੇ ਪਾਵੇ ਵਾਂਗੂ ਨਾ ਐ ਲੱਗਿਆ, ਚਾਰੇ ਖੁੰਝਾਂ ਤੇ ਥਣ ਲੱਗਿਆ। ਪਹਿਲਾਂ ਨਾ ਜਿੱਥੇ ਪਹਿਲਾਂ ਤਾਂ ਨਾ ਪਸ- ਪਸਮਾ ਦੇਖੋ ਝੋਟੀ ਦਾ ਧਿਆਨ ਨਾਲ, ਆਹ ਦੇਖੋ ਚਾਰੇ ਥਣਾਂ ਦਾ ਪਸਮਾ ਨਾ। ਹੁਣ ਲਓ ਵੀ ਹਟ ਕੇ ਬਹਿ ਜਾਣਗੇ। ਇਹ ਚੀਜ਼ ਦੇਖੋ, ਇਹ- ਇਹ ਹੁੰਦਾ ਹੈ ਰਵਾ ਹੁੰਦਾ ਹੈ, ਨਸਲ ਹੁੰਦੀ ਹੈਗੀ ਆ। ਦੇਖੋ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਲਾਲੇਆਣਾ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚੋਂ ਲੈ ਕੇ ਆਇਆ। ਪੰਜ ਕਿਲੋਮੀਟਰ ਤਲਵੰਡੀ ਸਾਬੋ ਤੇ ਨੇੜੇ ਦੇ ਪਿੰਡ ਇੱਕ ਪਾਸੇ ਜੱਜਲ, ਕਮਾਲੂ, ਮਾਹੀ ਨੰਗਲ, ਇਹ ਪਿੰਡ ਦੇ ਬਿਲਕੁਲ ਨੇੜੇ ਨੇੜੇ ਰਹਿ ਗਏ ਤੇ ਰਾਮਾ ਮੰਡੀ ਸ਼ਹਿਰ ਤਕਰੀਬਨ ਅੱਠ ਨੌਂ ਕਿਲੋਮੀਟਰ ਹੈ ਇੱਥੋਂ। ਜਿਸ ਘਰ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਨਾ, ਵੀਰ ਖੇ- ਖੇਤੀਬਾੜੀ ਦੇ ਨਾਲ ਨਾਲ ਨਾ ਪਸ਼ੂ ਪਾਲਣ ਦਾ ਕੰਮ ਕਰਦਾ ਹੈ ਤੇ ਲਿਮਟ ਦੇ ਵਿੱਚ ਪਸ਼ੂ ਆ ਬਾਈ ਕੋਲੇ। ਇੱਕ ਤਾਂ ਸਾਹਮਣੇ ਇਹ ਝੋਟੀ ਹੈ ਜਿਹੜੀ ਬਾਈ ਨੇ ਸੇਲ ਕਰਨੀ ਹੈ, ਇਹਦੀ ਵੀਡੀਓ ਆ ਗਈ ਤੇ ਦੋ ਝੋ ਝੋ ਮੱਝਾਂ ਬਾਈ ਕੋਲੇ ਇਹ ਖੜੀਆਂ, ਸੋਹਣੀਆਂ ਮੱਝਾਂ ਐ, ਇੱਕ ਬੜ ਪਰਾਂ ਬੈਠ ਖੜੀ ਤੇ ਇਹਨਾਂ ਦੇ ਵਿੱਚੋਂ ਬਾਈ ਨੇ ਇੱਕ ਝੋਟੀ ਇਹ ਸੇਲ ਕਰਨੀ ਹੈ। ਇਹਦੀ ਨਾ ਤੁਹਾਨੂੰ ਮੈਂ ਡਿਟੇਲ ਲੈ ਕੇ ਦਿਉ ਦੋਸਤੋ ਸਾਰੀ। ਜਿਹੜੇ ਵੀ ਭਰਾ ਨੂੰ ਝੋਟੀ ਪਸੰਦ ਆਈ ਨਾ, ਕਾਲ ਕਰ ਲਿਓ ਬਾਈ ਨਾਲ। ਕੋਸ਼ਿਸ਼ ਇਹ ਕਰਿਓ ਵੀ ਚਾਹੇ ਮੇਰੀ ਵੀਡੀਓ ਤੇ ਪਸ਼ੂ ਖਰੀਦੋ, ਚਾਹੇ ਕਿਸੇ ਹੋਰ ਭਰਾ ਦੀ ਵੀਡੀਓ ਤੇ, ਜਿਹੜਾ ਵੀ ਪਸ਼ੂ ਤੁਸੀਂ ਖਰੀਦੋ ਨਾ, ਕੋਲੇ ਆ ਕੇ ਇਹਨੂੰ ਚੈੱਕ ਕਰਕੇ ਸਮਾਰ ਕੇ ਆਪਦੇ ਧਿਆਨ ਨਾਲ ਖਰੀਦਿਆ ਜਾਓ, ਖਰੀਦਿਆ ਜਾਵੇ ਤਾਂ ਚੰਗਾ ਹੁੰਦਾ, ਕਿਉਂਕਿ ਫਿਰ ਕੋਈ ਉਲਾਂਭਾ ਨਹੀਂ ਰਹਿ ਜਾਂਦਾ, ਨਾ ਤਾਂ ਵੇਚਣ ਵਾਲੇ ਨੂੰ ਤੇ ਨਾ ਖਰੀਦਣ ਵਾਲੇ ਨੂੰ। ਤੇ ਸਾਡਾ ਕੰਮ ਜਿਹੜਾ ਸਿਰਫ ਤੁਹਾਨੂੰ ਜਾਰ- ਜਾਨਵਰ ਦਿਖਾਉਣਾ ਹੈ, ਅਗਲੀ ਜੋ ਵੀ ਕਾਰਵਾਈ ਹੁੰਦੀ ਹੈ ਦੋਸਤੋ ਤੁਹਾਡੀ ਹੈ। ਆਜੋ ਮੈਂ ਗੱਲਬਾਤ ਥੋੜੀ ਸਾਰੀ ਕਰਾਉਣਾ ਬਾਈ ਦੇ ਨਾਲ। ਬਾਈ ਆਇਓ ਸਾਹਮਣੇ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸਿਓ ਬਾਈ ਆਪਣਾ।
ਨਾਮ ਵੀਰੇ ਸੁਖਵੀਰ ਸਿੰਘ।
ਸੁਖਵੀਰ ਸਿੰਘ।
ਹਾਂਜੀ।
ਪਿੰਡ ਲਾਲ ਲੈਣਾ।
ਹਾਂਜੀ ਬਾਈ।
ਮੋਬਾਈਲ ਨੰਬਰ ਬਾਈ ਜੀ?
ਚੁਰਾਨਵੇਂ ਛੇ ਇਕਤਾਲੀ ਸਤਾਨਵੇਂ ਇੱਕ ਸੌ ਸਤਾਰਾਂ ਜੀ।
ਹਾਂਜੀ। ਦੁਬਾਰੇ ਬੋਲ ਦਿਓ ਬਾਈ ਜੀ।
ਚੁਰਾਨਵੇਂ ਛੇ ਇਕਤਾਲੀ ਸਤਾਨਵੇਂ ਇੱਕ ਸੌ ਸਤਾਰਾਂ ਜੀ।
ਬਾਈ ਇਹ ਝੋਟੀ ਹੈ ਜਿਹੜੀ ਆਪਣੇ ਘਰ ਦੀ ਹੈ ਇਹ?
ਹਾਂਜੀ, ਘਰ ਦੀ ਕੱਟੀ ਜੀ।
ਕੈਮਾ ਸੂਆ ਸੂੰਦੀ ਹੈ?
ਪਹਿਲਣ ਆ ਜੀ।
ਪਹਿਲਾਂ ਸੂਪ ਸੂਈ ਹੈ ਨਾ ਹੁਣ?
ਹਾਂਜੀ ਹਾਂਜੀ, ਪਹਿਲੇ।
ਕਹਿ ਕਿ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਅੱਠ ਨੌਂ ਦਿਨ ਹੋ ਗਏ ਜੀ।
ਅੱਠ ਨੌਂ ਦਿਨ ਹੋ ਗਏ।
ਹਾਂਜੀ।
ਮਗਰ ਬੱਚਾ ਕੀ ਹੈ?
ਮਗਰ ਕੱਟੀ ਆ ਵੀਰੇ, A B S ਦੀ ਸੀਮਨ ਦੀ ਆ ਜੀ।
A B S ਦੇ ਸੀਮਨ ਦੀ ਹੈ?
ਹਾਂਜੀ।
ਐ ਨਹੀਂ ਪਤਾ ਕਿਹੜੇ ਸੀਮਨ ਦੀ A B S ਦੇ?
ਨਹੀਂ, ਆਏ ਨਹੀਂ ਪਤਾ ਜੀ, A B S ਦਾ ਕਹਿ ਕੇ ਭਰਵਾਇਆ ਸੀ, ਉਹਦੀ ਹੈ ਜੀ।
ਉਹਦੀ ਹੈ ਹੈਂ?
ਹਾਂਜੀ।
ਅੱਛਾ, ਤੇ ਹੁਣ ਬਾਈ ਇਹਨੂੰ ਇਹ ਦੁੱਧ ਕਿੰਨਾ ਇਹ 'ਚ ਆਪਣੀ ਝੋਟੀ ਥੱਲੇ?
ਦਸ ਦਸ ਲੀਟਰ ਵੀਰੇ ਜਮਾ ਤੋਲ ਕੇ ਆ। ਦਸ ਲੀਟਰ ਦੁੱਧ ਜਮਾ ਤੋਲ ਕੇ, ਚਾਹੇ ਦੋ ਡੰਗ, ਚਾਰ ਡੰਗ, ਜਿੰਨੇ ਡੰਗ ਮਰਜ਼ੀ ਬੰਦਾ ਚੋਵੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਦੰਦੋਂ ਕਿਵੇਂ ਆ ਇਹ?
ਦੋ ਦੰਦ ਆ ਵੀਰੇ।
ਦੋ ਦੰਦ ਹੋ ਗਈ ਹੁਣ ਇਹ?
ਹਾਂ, ਤਿੰਨ ਸਾਲ ਤੋਂ ਇੱਕ ਮਹੀਨਾ ਘੱਟ ਆ ਵੀਰੇ।
ਪਹਿਲਾਂ ਤਾਂ ਦੰਦ ਦਿਖਾਈ ਇਹਦੇ, ਆਪਾਂ ਦਿਖਾਈਏ। ਦੋਸਤੋ ਪਹਿਲਾਂ ਤਾਂ ਤੁਹਾਨੂੰ ਮੈਂ ਦੰਦ ਦਿਖਾਉਣ ਲੱਗਿਆ। ਇੱਧਰ ਇੱਧਰ ਕਰੀਏ ਬਾਕੀ। ਠੀਕ ਹੈ ਜੀ। ਬਾਕੀ ਜਦੋਂ ਤੁਸੀਂ ਆਓਗੇ ਨਾ, ਜਿਹੜਾ ਭਰਾ ਸੌਦਾ ਕਰੂਗਾ ਉਹ ਆ ਕੇ ਵੀ ਘਰੇ ਦੇਖ ਲਿਓ। ਬਾਈ ਨਾ ਪ- ਪਤਾ ਕੀ ਹੈ, ਪਹਿਲਾਂ ਝੋਟੀ ਨੂੰ ਅੱਠ ਨੌਂ ਦਿਨ ਹੋਏ ਸੂਈ ਨੂੰ?
ਹਾਂਜੀ ਹਾਂਜੀ।
ਇਹ ਬਾਈ ਕਹਿਣ ਦੀਆਂ ਗੱਲਾਂ ਹੋ ਜਾਂਦੀਆਂ ਸਾਡੇ ਕੋਲੇ ਦਸ ਲੀਟਰ ਦੁੱਧ ਤਿਆਰ ਹੈ।
ਹਾਂਜੀ,
ਜੇ ਕਈ ਵਾਰੀ ਭਾ ਕੋਈ ਵੀਰ ਆਉਂਦਾ ਤੁਹਾਡੇ ਕੋਲੇ ਦੋ ਟਾਈਮ ਤਿੰਨ ਟਾਈਮ ਚੋ ਕੇ?
ਦੋ ਟਾਈਮ, ਚਾਰ ਟਾਈਮ ਬਾਈ, ਜਿੰਨੇ ਵਾਰੀ ਮਰਜ਼ੀ ਚੋਏ, ਬੰਦਾ ਚੋਏ, ਬੁੜੀ ਚੋਏ, ਉਹ ਵੀ ਇਹਨੂੰ ਕੋਈ ਚੱਕਰ ਨਹੀਂ ਹੈਗਾ।
ਅੱਛਾ, ਕੋਈ ਹੈ, ਕੋਈ ਛਰਲਾ, ਕੋਈ ਫੁਹਾਰਾ, ਕੋਈ?
ਜਮਾਂ ਵੀਰੇ ਇੱਕ ਜਮਾ ਇੱਕ ਪੈਸੇ ਦਾ ਫਰਕ ਕੋਈ ਨਹੀਂ ਵੀਰੇ।
ਅੱਛਾ।
ਹਾਂਜੀ ਵੀਰੇ।
ਹੁਣ ਤੋਰ ਫਿਰ ਇਹਨੂੰ।
ਲਓ ਵੀ ਦੋਸਤੋ, ਗਰੰਟੀ ਤੁਹਾਨੂੰ ਬਾਈ ਨੇ ਫੁੱਲ ਦੇਤੀ ਤੇ ਆਹ ਝੋਟੀ ਸੋ ਦਿਖਾਉਣ ਲੱਗਾ ਤੁਹਾਨੂੰ ਮੈਂ। ਬਹੁਤ ਸੋਹਣੀ ਕੱਟੀ ਹੈ ਤੇ ਪਹਿਲਾ ਸੂਆ ਸੂਈ ਹੈ। ਹਵਾਨਾ ਤੁਸੀਂ ਦੇਖੋਗੇ ਨਾ, ਬਹੁਤ ਸੋਹਣਾ ਕਰਮ ਵਾਲੀ ਨੇ ਤਿਆਰ ਕੀਤਾ ਹੈ। ਹੁਣ ਵੈਸੇ ਨਾ ਚੋਣ ਦਾ ਟਾਈਮ ਹੈ, ਸ਼ਾਮ ਦਾ ਟਾਈਮ, ਸ਼ਾਮ ਦੇ ਟਾਈਮ ਤੇ ਆਪਾਂ ਝੋਟੀ ਤੁਹਾਨੂੰ ਮੈਂ ਦਿਖਾ ਰਿਹਾ। ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਹੈ ਜਿਵੇਂ ਨਾ। ਆਹ ਦੇਖੋ, ਮਾੜਾ ਜਿਹਾ ਤੋਰ ਦੇ ਬਾਈ, ਹੋਰ ਤੋਰ ਦੇ ਥੋੜਾ ਜਿਹਾ ਝੋਟੀ ਨੂੰ। ਆਹ ਲਓ ਜੀ, ਨਾ ਤਾਂ ਇਹ ਬਾਹਲੇ ਵੱਡੇ ਕੱਦਾਂ 'ਚ ਹੈ ਤੇ ਨਾ ਛੋਟੇ ਕੱਦਾਂ 'ਚ, ਦਰਮਿਆਨਾ ਕੱਦ ਮੰਨ ਲਿਓ, ਦਰਮਿਆਨੇ ਤੋਂ ਥੋੜਾ ਜਿਹਾ ਉੱਚੇ ਮੰਨ ਲਿਓ। ਮਤਲਬ ਛੋਟੇ ਕੱਦਾਂ ਦੇ ਵਿੱਚ ਝੋਟੀ ਨਹੀਂ ਆਉਂਦੀ। ਕਈ ਵਾਰੀ ਦੂਰੋਂ ਨੇੜਿਓਂ ਭਰਾ ਆ ਜਾਂਦਾ ਵੀ ਵੀਰ ਅਗਲਾ ਕਹਦੇ ਯਾਰ ਤੁਸੀਂ ਸਮਾਰ ਕੇ ਸਾਨੂੰ ਦੱਸਿਆ ਨਹੀਂ। ਤੇ ਆਹ ਦੇਖ ਲਓ, ਥਣਾਂ ਦਾ ਸਾਈਜ਼ ਬਹੁਤ ਸੋਹਣਾ, ਥਣਾਂ ਦੇ ਵਿੱਚ ਵਿੱਥ ਸੋਹਣੀ ਹੈਗੀ। ਬਾਕੀ ਮੈਂ ਤੁਹਾਨੂੰ ਇੱਥੋਂ ਦਿਖਾਉਣਾ ਤੁਹਾਨੂੰ ਜ਼ੂਮ ਕਰਕੇ, ਧਿਆਨ ਨਾਲ ਇੱਥੇ ਦੇਖ ਲਿਓ। ਦੇਖੋ, ਇੱਕੋ ਜਿਹਾ ਥਣ ਹੈ, ਇੱਕੋ ਜਿਹੀ ਵਿੱਥ ਤੇ ਹੈ, ਪੀੜ੍ਹੀ ਦੇ ਪਾਵੇ ਵਾਂਗੂ ਨਾ ਐਂ ਲੱਗਿਆ, ਚਾਰੇ ਖੁੰਝਾਂ ਤੇ ਥਣ ਲੱਗਿਆ। ਪਹਿਲਾਂ ਨਾ ਝੋਟੀਆਂ ਦੇ ਵਿੱਚ ਇਹ ਬਹੁਤ ਘੱਟ ਚੀਜ਼ ਮਿਲਦੀ ਹੈ ਜਿਹੜੀ ਇਸ ਝੋਟੀ ਦੇ ਵਿੱਚ ਹੈ। ਸੁਹੱਪਣ ਬਹੁਤ ਸੋਹਣਾ ਝੋਟੀ ਦਾ, ਪਿੱਠ ਪੁੜੇ ਦੀ ਬਹੁਤ ਚੰਗੀ ਹੈਗੀ। ਤੇ ਆਪਾਂ ਇਹਨੂੰ ਚੋ ਕੇ ਵੀ ਦਿਖਾਵਾਂਗੇ, ਧਾਰ ਮਰਵਾ ਦਾਂਗੇ ਹੈ।
ਹਾਂ ਵੀਰੇ, ਹਾਂਜੀ ਹਾਂਜੀ ਵੀਰੇ, ਕੋਈ ਚੱਕਰ ਨਹੀਂ, ਮਰਵਾ ਦਿੰਦੇ।
ਲੈ ਵੀਡੀਓ 'ਚ ਹੀ ਮਾਰ ਦੇ, ਛੱਡ ਲਾ ਕਟਰੂ ਫਿਰ ਚੱਕ ਲਿਆ।
ਠੀਕ ਆ, ਬਾਲਟੀ ਲਿਆਵਾਂ?
ਤੁਹਾਨੂੰ ਨਾ ਹੁਣ ਧਾਰਾਂ ਵੀ ਮਾਰ ਕੇ ਦਿਖਾਉਣਾ ਝੋਟੀ ਦੀਆਂ ਆਪਾਂ। ਕਈ ਵਾਰੀ ਨਾ ਫਿਰ ਧਿਆਨ ਨਾਲ ਤੁਸੀਂ ਸਮਾਰ ਕੇ ਦੇਖ ਲਿਓ। ਆਹ ਦੇਖੋ, ਫਿਕਸ ਆਰਡਰ ਦੀ ਝੋਟੀ ਹੈ, ਜਿਵੇਂ ਐਚ ਐਫ ਗਾਵਾਂ ਦਾ ਹਵਾਨਾ ਹੁੰਦਾ ਨਾ, ਉਸ ਹਿਸਾਬ ਦਾ। ਮੈਂ ਦੂਜੇ ਸਾਈਡ ਤੇ ਵੀ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਇਹ ਇੱਥੋਂ ਤੁਸੀਂ ਇੱਥੋਂ ਵੀ ਦੇਖ ਲਿਓ ਦੂਸਰੀ ਸਾਈਡ ਤੋਂ। ਆਹ ਦੇਖੋ, ਆਹ ਦੇਖੋ, ਪੂਰਾ ਸੋਹਣਾ ਰਿੰਗ ਸਿੰਗ ਲੱਗਿਆ ਕੱਟੀ ਨੂੰ। ਆਹ ਦੇਖੋ, ਤੇ ਹਲੇ ਤਾਂ ਇਹਨੇ ਮੱਝ ਬਣਨਾ ਹੈ। ਦਸ ਕਿਲੋ ਦੁੱਧ ਬਾਈ ਕਹਿੰਦਾ ਹੁਣ ਤਿਆਰ ਆ। ਤੇ ਮਾ ਤੁਸੀਂ ਧਿਆਨ ਨਾਲ ਦੇਖ ਲਓ। ਲਓ ਵੀ ਹੁਣ ਬਾਈ ਨਾ, ਮੈਂ ਕੋਈ ਗੱਲ ਨਹੀਂ, ਮੈਂ ਸਾਈਡ ਤੇ ਖੜਾਂਗਾ, ਚਲਾ ਦੇ ਬਾਈ ਉਹਨੂੰ, ਵਿੱਚ ਹੀ ਚਲਾ ਦੇ। ਤੇ ਲਓ ਜੀ, ਤੁਹਾਨੂੰ ਮੈਂ ਧਾਰਾਂ ਮਾਰ ਕੇ ਵੀਡੀਓ ਦੇ ਵਿੱਚ ਦਿਖਾਉਣ ਦਿਖਾਊਂਗਾ। ਆਹ ਝੋਟੀ ਤੁਸੀਂ ਧਿਆਨ ਨਾਲ, ਜਿਹੜੀ ਵੀਡੀਓ ਥੋ ਹੋ ਸਕਦਾ ਥੋੜੀ ਲੰਮੀ ਹੋ ਜੇ, ਤੇ ਬਾਕੀ ਤੁਸੀਂ ਧਿਆਨ ਨਾਲ ਫਿਰ ਵੀ ਦੇਖਿਓ ਵੀਡੀਓ। ਚੰਗੀ ਝੋਟੀ ਹੈਗੀ, ਬਹੁਤ ਘੱਟ ਨਿਕਲਦੀਆਂ ਇਦਾਂ ਦੀਆਂ ਝੋਟੀਆਂ। ਲੈ ਬੰਨ ਦੇ ਬਾਈ ਕਟਰ ਨੂੰ। ਹੁਣ ਮੈਂ ਤੁਹਾਨੂੰ ਨਾ ਇੱਥੇ ਇੱਥੇ ਪਹਿਲਾਂ ਤਾਂ ਨਾ ਪਸ ਪਸਮਾ ਦੇਖੋ ਝੋਟੀ ਦਾ ਧਿਆਨ ਨਾਲ। ਆਹ ਦੇਖੋ ਚਾਰੇ ਥਣਾਂ ਦਾ ਪਸਮਾ ਨਾ, ਹੁਣ ਝੋਟੀ ਕਟਰੂ ਛੱਡ ਕੇ ਪਸਮਾਈ ਹੈਗੀ ਬਾਈ। ਧਾਰਾਂ ਹੀ ਮਾਰ ਦੇ ਇਹਦੀਆਂ, ਮਾ ਇੱਥੇ ਮਾਰ ਵੱਜ ਜਾਣਗੇ ਇੱਥੇ।
ਬਾਲਟੀ 'ਚ ਹੀ ਮਾਰ ਦਿੰਦਾ ਬਾਈ।
ਹਾਂ ਹਾਂ, ਬਾਲਟੀ 'ਚ ਮਾਰ ਦੇ, ਬਾਲਟੀ 'ਚ ਮਾਰੀ। ਇਹ ਚਾਰੇ ਥਣਾਂ ਦੀਆਂ ਸਮਾਰ ਕੇ ਧਾਰਾਂ ਮਾਰ ਕੇ ਦਿਖਾ ਦੇ।
ਮੈਨੂੰ ਧਾਰ ਤਾਂ ਆਉਂਦੀ ਤਾਂ ਘੱਟ ਆ, ਮੈਂ ਤਾਂ ਜਾਣਦਾ ਨਹੀਂ।
ਅੱਛਾ ਚੱਲ ਕੋਈ ਨਹੀਂ,
ਹਾਂ, ਇਸੇ ਦੀ ਸਿੱਖੀ ਜਾਂਦਾ ਮੈਂ।
ਸਿੱਖੀ ਆ ਨਾ। ਹਾਂ ਲਓ ਵੀ ਬਾਈ ਨਾਲ ਸਿੱਖਦਾ ਧਾਰ, ਤੇ ਵੈਸੇ ਫੇਰ ਵੀ ਬਹੁਤ ਸੋਹਣੀ ਹੈ ਧਾਰ, ਬਹੁਤ ਸੋਹਣੀ ਹੈ ਝੋਟੀ ਦੀ।
ਬੁਲਾ ਲਾ ਮੰਮੀ ਨੂੰ, ਚੋਲੂ।
ਬਸ ਬਣਾ ਲਾ, ਬਣਾ ਲਾ।
ਮੰਮੀ ਚੋਈ ਪੀੜੀ ਲਿਆਈ।
ਲੈ ਆਹਾ ਚੀਜ਼ ਨਾ ਪਹਿਲਾਂ ਨਾ ਝੋਟੀਆਂ ਦੇ ਵਿੱਚ ਬਹੁਤ ਘੱਟ ਘੱਟ ਮਿਲਦੀ ਹੈ, ਮੱਝਾਂ ਦੇ ਵਿੱਚ ਤਾਂ ਖਾਸ ਤੌਰ ਤੇ, ਚਾਹੇ ਸਵਾਨ ਮੱਝ ਹੋਵੇ ਨਾ। ਹੁਣ ਜਿਵੇਂ ਬਾਈ ਚੋਈ ਜਾਂਦਾ, ਕਿਉਂਕਿ ਬਾਈ ਤਾਂ ਸਿੱਖਦਾ, ਹੁਣ ਮਾਤਾ ਆਪ ਆਏ ਆ ਚੋਣ ਤੇ ਹਟ ਕੇ ਬਹਿ ਜਾਣਗੇ। ਇਹ ਚੀਜ਼ ਦੇਖੋ, ਇਹ ਹੁੰਦਾ ਰਵਾ ਹੁੰਦਾ, ਨਸਲ ਹੁੰਦੀ ਹੈਗੀ ਆ। ਦੇਖੋ, ਕੋਈ ਦਿੱਕਤ ਨਹੀਂ ਝੋਟੀ ਨੂੰ, ਆਰਾਮ ਦੇ ਨਾਲ ਚੋਲੀ ਨਾ। ਪਹਿਲਾਂ ਬਾਈ ਧਾਰਾ ਮਾਰਦਾ ਸੀਗਾ, ਹੁਣ ਮਾਰ ਕੇ ਦਿਖਾਂਗਾ ਧਾਰਾ ਆਪਾਂ ਨੂੰ। ਹੁਣ ਮਾਤਾ ਬਹਿ ਗਏ। ਲੈ ਬਾਈ, ਹੁਣ ਆਂਦੇ ਰੇਟ ਤੇ ਗੱਲ। ਰੇਟ ਮੇਰਾ ਭਰਾ ਫਿਕਸ ਜਿਹਾ ਕਰਦੀ ਵੀ ਜਿੰਨੇ ਦਾ ਆਪਾਂ ਪਸ਼ੂ ਵੇਚਣਾ।
ਬਾਕੀ ਬਾਈ ਹੁਣ ਤੁਹਾਨੂੰ ਆਪ ਨੂੰ ਪਤਾ ਯਾਰ, ਇਹੋ ਜਿਹੀ ਚੀਜ਼ ਐਡੀ ਕੁਆਲਿਟੀ ਤਾਂ ਮਿਲਦੀ ਨਹੀਂ ਯਾਰ।
ਮੈਂ ਆਪਾਂ ਚੀਜ਼ ਨਹੀਂ ਬਾਈ ਨਿੰਦੇ।
ਦਸ ਕਿਲੋ ਦੁੱਧ ਜਿਵੇਂ ਮਰਜ਼ੀ ਹੁਣ ਚੋਲੇ ਬੰਦਾ, ਹਜੇ ਮੈਲਾ ਮਾੜਾ ਮਾੜਾ ਲੱਗੀ ਆ ਝੋਟੀ।
ਹੂੰ
ਤੁਹਾਨੂੰ ਪਤਾ ਪਹਿਲਾਂ ਨਾ ਝੋਟੀਆਂ ਮਹੀਨੇ ਤੱਕ ਚੱਲਦੀਆਂ ਵੀਰੇ।
ਚੱਲਦੀਆਂ।
ਬਾਹਲਾ ਤਾਂ ਆਪਾਂ ਕਹਿੰਦੇ ਨਹੀਂ, ਬਾਰਾਂ ਤੇਰਾਂ ਕਿਲੋ ਤਾਂ ਨਾਰਮਲੀ ਆ ਵੀਰੇ ਇਹਨੂੰ।
ਬਾਈ ਜੇ ਤੇਰਾਂ ਕਿਲੋ ਦੁੱਧ ਪਹਿਲਾਂ ਝੋਟੀ ਕੱਢ ਦੇਣਾ ਦੋ ਦੰਦ, ਬੱਲੇ ਬੱਲੇ।
ਇਹ ਤਾਂ ਬਾਈ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਆਹ ਬੱਚਾ ਦਿਖਾ ਦੇ ਸਮਾਰ ਕੇ, ਨੌਵਾਂ ਦਸਵਾਂ ਦਿਨ ਮਸਾਂ ਵੀਰੇ। ਆਹ ਦੇਖ ਲਓ, ਪੂਰੀ ਚੰਗੀ ਕੱਟੀ ਆ ਮਾਰ, ਕੋਈ ਉਹ ਨਹੀਂ ਜਮਾ। ਦਸ ਕਿਲੋ ਜਿਵੇਂ ਮਰਜ਼ੀ ਬੰਦਾ ਚੋਈ ਜਾਵੇ, ਬੰਦਾ ਚੋਈ ਜਾਵੇ, ਬੁੜੀ ਚੋਈ ਜਾਵੇ। ਆ ਤੁਸੀਂ ਦੇਖੀ ਜਾਂਦੇ ਹੁਣ ਵੀਰੇ, ਤੁਸੀਂ ਜਾਣਦੇ।
ਉਹ ਤਾਂ ਮੈਂ ਜਿਹੜੀ ਆਪਣੀ ਚੀਜ਼ ਅੱਖੀ ਸਾਹਮਣੇ ਉਹ ਤਾਂ ਆਪਾਂ ਦੱਸਤੀ।
ਹਾਂਜੀ।
ਠੀਕ ਹੈ, ਤੇ ਰੇਟ ਬੋਲਦੇ ਫਿਰ।
ਰੇਟ ਵੀਰੇ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ।
ਜਾਇਜ਼ ਕਰਦੇ।
ਬਸ ਜਾਇਜ਼ ਹੀ ਹੈ ਵੀਰੇ ਯਾਰ, ਤੈਨੂੰ ਆਪ ਦਾ।
ਨਹੀਂ ਕਰਦੇ, ਤੂੰ ਨੈਟ ਫਟ ਕਰਦੇ ਯਾਰ, ਕੋਈ ਗੱਲ ਨਹੀਂ, ਤੂੰ ਛੋੜ ਕਰਦੇ ਅਗਲੇ ਨੂੰ।
ਡੇਢ ਦੀ ਦੇ ਦਾਂਗੇ ਵੀਰੇ।
ਡੇਢ ਦੀ?
ਹਾਂਜੀ ਵੀਰੇ।
ਲਓ ਦੋਸਤੋ, ਡੇਢ ਲੱਖ ਦੀ ਬਾਈ ਕਹਿੰਦਾ ਦੇ ਦਾਂਗੇ ਤੇ ਮਾਣ ਤਾਣ ਨਾ ਤੁਹਾਡਾ ਇਹਦੇ ਵਿੱਚੋਂ ਵੀ ਹੋ ਜਾਊਗਾ। ਠੀਕ ਹੈ, ਜਿਹੜਾ ਭਰਾ ਵੀਡੀਓ ਦੇਖ ਕੇ ਆਊਗਾ। ਸੋਹਣੀ ਝੋਟੀ ਆ, ਚੰਗੀ ਝੋਟੀ ਆ, ਸੀਲ ਝੋਟੀ ਹੈਗੀ। ਥਾਣਾ ਹਵਾਨਾ ਬਹੁਤ ਸੋਹਣਾ ਲੱਗਿਆ ਝੋਟੀ ਨੂੰ, ਇੱਕੋ ਜਿਹਾ ਥਾਣਾ ਹੈ, ਗੈਬ ਗੂਬ ਵੀ ਥਾਣਾ ਦੇ ਵਿੱਚ ਚੰਗਾ ਹੈਗਾ ਤੇ ਬਾਕੀ ਸੀਲ ਸਾਊ ਆ। ਤੇ ਮਗਰੇ ਦੀ ਕੱਟੀ ਹੈਗੀ। ਲਾਲਿਆਣਾ ਪਿੰਡ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ। ਕਰ ਲਿਓ ਕਾਲ ਬਾਈ ਨੂੰ। ਧੰਨਵਾਦ, ਸਤਿ ਸ਼੍ਰੀ ਅਕਾਲ ਵੀਰਾਂ ਨੂੰ।